ਪਿੰਡ ਦਾ ਆ ਏਰੀਏ ਇਲਾਕੇ ਦਾ ਮਾਲਵੇ ਦੀ ਕਬੱਡੀ ਦਾ ਥੰਮ ਕਹਿ ਲਈਏ ਤੇ ਕੋਈ ਅੱਤ ਕਥਨੀ ਨਹੀਂ ਹੋਵੇਗੀ। ਲਓ ਸਾਹਮਣੇ ਕਹਿੰਦੇ ਦੋਦੇ ਵਾਲਾ ਬਾਜ ਕਬੱਡੀ ਮੇਰੇ
ਸੋਨੀਆ ਜ਼ੋਰਦਾਰ ਤਾੜੀ ਨਾਲ ਕਾਰ ਫਾਈਨਲ ਮੈਚ ਦੀ ਪਹਿਲੀ ਰੇਡ ਪਾਉਣ ਲਈ ਦੋਦੇ ਵਾਲਾ ਕਹਿੰਦੇ ਉੱਡਣਾ ਬਾਜ ਕਬੱਡੀ ਦਾ, ਕਿ ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ। ਕਬੱਡੀ ਜਦੋਂ ਯਾਰ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ। ਡਬਲ ਟੱਚ ਹੋ ਗਿਆ ਤੇ ਨੰਬਰ ਦੋਦੇ ਵਾਲਾ ਬਾਜ ਜੋੜ ਗਿਆ। ਬੱਜੋ ਨੇ ਪਿੰਡ ਦਾ ਗੋਲਡੀ ਆ ਗਿਆ। ਨਵੀਂ ਗਗਨਾ ਚੱਕੀ ਮੈਂ
ਲਓ ਸਾਹਮਣੇ ਕਹਿੰਦੇ ਬੱਜੋਣਾ ਪਿੰਡ ਕਹਿੰਦੇ ਜ਼ਿਲ੍ਹੇ ਬਠਿੰਡੇ ਦੀ ਕਹਿੰਦੇ ਧਰਤੀ ਹੈ। ਮੁੰਡਾ ਕਹਿੰਦੇ ਝੀਲਾਂ ਵਾਲੇ ਸ਼ਹਿਰ ਦਾ, ਇਹਦਾ ਬੱਜੋਣਾ ਤੇ ਗੋਲਡੀ ਨਾਮ ਹੈ, ਇਹ ਵੀ ਕਹਿੰਦੇ ਅੱਤ ਦਾ ਖਿਡਾਰੀ ਆ। ਲਓ ਸਾਹਮਣੇ ਕਹਿੰਦੇ ਮੇਰੇ ਮਿੱਤਰੋ ਇੱਕ ਕੰਨੀ ਤੇ ਕਹਿੰਦੇ ਸਰਦਾਰ ਲੱਗਿਆ ਹੋਇਆ, ਇੱਕ ਕੰਨੀ ਤੇ ਕਹਿੰਦੇ ਦਾਰਾਪੁਰੀਆ, ਪਰ ਉਧਰਲੇ ਪਾਸੇ ਉਹ ਸਾਹਮਣੇ ਬੁੱਟਰ ਬੁੱਟਰ ਆਓ ਬੱਲੇ।
ਦੋਦੇ ਵਾਲਾ ਪੁੱਤਰ ਕੋਸ਼ਿਸ਼ ਕਰਦਾ ਹੈ। ਆ ਕਹਿੰਦੇ ਜ਼ਿਲ੍ਹੇ ਮੋਗੇ ਦੇ ਧਰਮਕੋਟ ਇਲਾਕੇ ਚੋਂ ਚੱਲ ਕੇ ਆਇਆ ਹੈ। ਇਹ ਕੌਣ ਹੈ? ਅਰਸ਼ ਕਹਿੰਦੇ ਲੋਹਗੜੀਆ ਰੇਡ ਪਾਉਣ ਲਈ ਵਧਿਆ ਹੋਇਆ ਹੈ। ਇੱਕ ਪਾਸੇ ਆ ਸਾਹਮਣੇ ਬਾਜੇ ਖਾਨੇ ਵਾਲਾ ਹੈ, ਬਾਜੇ ਖਾਨੇ ਵਾਲਾ ਮੁੰਡਾ ਕਹਿੰਦੇ ਚੜ੍ਹਦੀ ਬਰੇਸ ਦਾ ਮੁੱਛ ਮੁੱਠ ਗੱਭਰੂ, ਜੱਫੇ ਲਾ ਲਾ ਕੇ ਲੋਕਾਂ ਦੇ ਦਿਲ ਖੁਸ਼ ਕਰਦਾ ਹੈ। ਇਹ ਸੰਦੀਪ ਹੈ ਖੇਡ ਕਬੱਡੀ ਦਾ ਵੱਡਾ ਜੱਫੀ। ਅਗਲੀ ਰੇਡ ਹਰਜੀਤਾ ਆ ਗਿਆ ਵੀ ਸਾਡਾ ਚੱਕੀ ਮੈਂ।
ਲਓ ਸਾਹਮਣੇ ਕਹਿੰਦੇ ਹਰਜੀਤ ਆ ਗਿਆ ਮੇਰੇ ਵੀਰੋ। ਵਾਕਈ ਕਹਿੰਦੇ ਅੱਠ ਨੌ ਕਹਿੰਦੇ ਸਾਈਕਲ ਮੁੰਡੇ ਦੇ ਹਿੱਸੇ ਆਏ ਆ, ਚਾਰ ਪੰਜ ਵਾਸ਼ਿੰਗ ਮਸ਼ੀਨਾਂ, ਦੇਸੀ ਘਿਓ, ਚਾਂਦੀ ਦੇ ਕੜੇ, ਜਿੱਤ ਜਿੱਤ ਕੇ ਆ ਮੁੰਡੇ ਨੇ ਰਿਕਾਰਡ ਰਿਕਾਰਡ ਸੈੱਟ ਕੀਤੇ।
ਲੈ ਵੀ ਸੂਰੇ ਵਾਲੇ ਲੱਗਦਾ ਵੀ ਆ ਨਵਾਂ ਮੁੰਡਾ ਵਧੀਆ ਪ੍ਰਦਰਸ਼ਨ ਕਰਕੇ ਵੱਡਾ ਨਾਮ ਨਾ ਖੱਟੋ ਕਰੀ। ਹਰਜੀਤ ਦੇ ਲਈ ਤਾੜੀਆਂ ਮਾਰ ਦੋ ਜ਼ੋਰਦਾਰ। ਅਗਲੀ ਰੇਡ ਰੱਬੋ ਪਾਉਣ ਲਈ ਵਧਿਆ ਹੋਇਆ। ਇੱਕ ਪਾਸੇ ਗੁਰੂ ਸਰੀਆ ਔਰਲੇ ਪਾਸੇ ਬਾਜੇ ਖਾਨਾ ਪਿੰਡ ਹੈ। ਆ ਮੁੰਡੇ ਦਾ ਮੇਰੇ ਮਿੱਤਰੋ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਆ ਚੜ੍ਹਦੀਆਂ ਬਰੇਸਾਂ ਦੇ ਦੋ ਨੌਜਵਾਨ ਗੱਭਰੂ ਮੇਰੇ ਮਿੱਤਰੋ ਦੁਨੀਆ ਦੇ ਵੱਡੇ ਜਾਫੀ ਬਣ ਗਿਆ। ਇੱਕ ਪਾਸੇ ਬਾਜੇ ਵਾਲਾ, ਬਾਜੇ ਸੰਦੀਪ।
ਆਓ ਸਾਹਮਣੇ ਮੇਰੇ ਮਿੱਤਰੋ ਜ਼ਿਲ੍ਹੇ ਫਰੀਦਕੋਟ ਦੀ ਕਹਿੰਦੇ ਧਰਤੀ ਹੈ, ਬਾਬੇ ਫਰੀਦ ਦੀ ਕਹਿੰਦੇ ਨਗਰੀ ਹੈ ਔਰ ਬਾਬੇ ਫਰੀਦ ਦੀ ਨਗਰੀ ਵਾਲਾ ਮੁੰਡਾ ਸੰਦੀਪ ਕਹਿੰਦੇ ਮੇਰੇ ਵੀਰੋ ਬਾਜੇ ਖਾਨੇ ਵਾਲਾ ਕਹਿੰਦੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਬੱਜੋਆਣੇ ਪਿੰਡ ਦਾ ਕਹਿੰਦੇ ਗੋਲਡੀ ਮੇਰੇ ਵੀਰੋ ਅਗਲੀ ਰੇਡ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਕਹਿੰਦੇ ਤਿਆਰ ਬਰ ਤਿਆਰ ਹੈ ਵੀ ਗੋਲ ਜਿਹਾ ਦਾਇਰਾ ਵਿੱਚ ਹੰਡੇ ਦੋ ਦੇਖਦੇ ਚੜ ਜਾਂਦਾ ਨਸ਼ਾ ਜਦੋਂ ਲੋਕੀ ਯਾਰੋ ਆਹ ਦੇਖਦੇ। ਆਹ ਮੇਰੇ ਮਿੱਤਰੋ ਬਾਕੀ
ਕਿ ਜਾਵਾਂ ਬਲਹਾਰੇ ਜਿਹਨੇ ਕਾਹ ਦੇ ਕੱਢੀ ਹੈ ਖੇਡਰੀ ਕਬੱਡੀ, ਯਾਰੋ ਖੇਡਰੀ ਕਬੱਡੀ ਹੈ। ਕਈਆਂ ਕੀਤੀ ਸ਼ੁਰੂ, ਕਈਆਂ ਖੇਡ ਖੇਡ ਛੱਡੀ ਹੈ, ਪਰ ਸਾਹਮਣੇ ਇੱਥੋਂ ਰਸ਼ ਘੱਟ ਕਰ ਲੋ ਬੰਦੇ। ਅਗਲੀ ਰੇਡ ਬਾਜੇ ਵਾਲਾ, ਹੁਣ ਸਾਹਮਣੇ ਬਾਜੇ ਵਾਲਾ ਕਹਿੰਦੇ ਕੰਨੀ ਤੇ ਲੱਗਾ ਹੋਇਆ, ਦੋਤੇ ਵਾਲਾ ਸੰਦੀਪ ਰੇਡ ਪਾ ਰਿਹਾ। ਦੋ ਸੰਦੀਪ ਔਰ ਸਾਹਮਣੇ ਟੱਕਰ ਕਿਹੜੇ ਦੇ ਨਾਲ? ਗੱਲ ਸਮੇਂ ਦੀ, ਇੱਕ ਪਾਸੇ ਕਹਿੰਦੇ ਉਹ ਗੁਰੂ ਸਰੀਆ ਸੁੱਖੀ ਆ, ਕਹਿੰਦੇ ਸੁੱਖੀ ਤੇ ਦੋਦੇ ਵਾਲਾ ਲੈਂਦੇ ਸਿਰੇ ਦਾ ਰੇਡਰਾ ਖੇਡ ਕਬੱਡੀ ਦਾ। ਉਹ ਮੁੰਡਾ ਕਹਿੰਦੇ ਰੰਗਾਂ ਚ ਆਉਂਦਾ ਜਾਂਦਾ।
ਆਹ ਮੁੰਡਾ ਰੰਗਾਂ 'ਚ ਆਉਂਦਾ ਨਹੀਂ ਜਾਂਦਾ, ਮੁੰਡਾ ਤੇ ਰੰਗਾਂ 'ਚ ਲੈ ਵੀ ਰਾਜਵੀਰ ਆ ਹੀ ਗਿਆ। ਚਿਰ ਪਿਆ ਮੇਰੇ ਮਿੱਤਰੋ, ਚਾਰ ਦਿਨ ਮੂੰਗਫਲੀਆਂ ਦੇ ਆਉਣ ਦੇ ਨਾਲ ਬਦਾਮਾਂ ਦੇ ਕਹਿੰਦੇ ਰੇਟ ਨਹੀਂ ਘਟਿਆ ਕਰਦੇ, ਪਰ ਦੋਦੇ ਵਾਲੇ ਦੀ ਇੱਕ ਸਿਫਤ ਹੈ, ਨਵੇਂ ਖਿਡਾਰੀਆਂ ਨੂੰ ਹੌਸਲਾ ਜਿਹੜਾ ਕਹਿੰਦੇ ਦਿੱਤਾ। ਪਰ ਇਧਰਲੇ ਪਾਸੇ ਮੇਰੇ ਮਿੱਤਰੋ ਵਾਕਈ ਟੱਕਰ ਟੱਕਰ ਟੱਕਰ, ਹਾਏ ਓ ਮੇਰਾ ਰੱਬਾ, ਕੋਟ ਭਾਈ ਵਾਲਾ ਜਿਵੇਂ ਜਿਵੇਂ ਜਾਂਦਾ ਤੇ ਨੰਬਰ ਦੇਖੋ ਕਿਹੜੇ ਪਾਸੇ ਜੁੜਦਾ ਹੈ। ਗੱਲ ਜਰਾ ਫੈਸਲੇ ਦੀ ਵੀ ਗੱਲ ਜਰਾ ਸੋਚ ਕੇ ਕਰੀ, ਤੀਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਫੈਸਲਾ ਸੋਚ ਕੇ ਕਰੀ।
ਫੈਸਲੇ ਜੀ ਜੀ
ਹਾਏ ਓਏ ਮੇਰਾ ਰੱਬਾ, ਸਾਰੇ ਹੀ ਰੈਫਰੀ ਬਣ ਗਏ, ਵੀਰ ਬਣ ਗਏ। ਆਪਾਂ ਦੇਖੋ ਇਧਰਲੇ ਪਾਸੇ, ਕੋਈ ਗੱਲ ਨਹੀਂ ਯਾਰ, ਫੈਸਲਾ ਤੇ ਉਹਨਾਂ ਲਈ ਲੈਣਾ ਹੈ।
ਆ ਨੰਬਰ ਹੋਲਡ ਹੈ ਜੀ, ਚੈੱਕ ਕਰ ਲਓ ਭਰਾ ਬਣ ਕੇ, ਬਹੁਤ ਬਹੁਤ ਧੰਨਵਾਦ ਹੋਣਾ। ਅਗਲੀ ਰੇਡ ਲੋਬੜੀਆ ਕਹਿੰਦੇ ਐਨ ਤਿਆਰ ਬਰ ਤਿਆਰ ਹੈ, ਅਰਸ਼ ਦਾ ਲੋਬੜ ਪੇਡਾ ਹੈ, ਅੱਜ ਦੀ ਸਿਰੇ ਦਾ ਰੇਡਰ ਬਣ ਗਿਆ। ਇੱਕ ਪਾਸੇ ਕਹਿੰਦੇ ਬਾਜੇ ਖਾਨੇ ਦਾ ਸੰਦੀਪ ਲਗਾ ਹੋਇਆ ਹੈ, ਨਾਲ ਕਹਿੰਦੇ ਮੇਰੇ ਮਿੱਤਰੋ ਗੱਲ ਮੋਨੂ ਦੀ ਚੱਲਦੀ ਹੈ, ਨਾਲ ਕਹਿੰਦੇ ਗੁਰੂ ਸਰੀਆ ਸੁੱਖੀ, ਦੁਨੀਆ ਕਹਿੰਦੇ ਮਨਾ ਮੂੰਹੀ ਪਿਆਰ ਕਰ ਰਹੀ ਹੈ। ਅੱਜ ਦੀ ਤਰੀਕ ਦੇ ਵੱਡੇ ਜਾਫੀ, ਵੱਡੇ ਜਾਫੀ ਸਾਹਮਣੇ ਬਾਜੇ ਖਾਨੇ ਵਾਲਾ ਤੇ ਲੋਬੜੀਆ ਕਹਿੰਦੇ ਰਬੜ ਨੂੰ ਵਾਧਾ ਤੁਰਿਆ ਹੁੰਦਾ ਹੈ।
ਲਓ ਸਾਹਮਣੇ ਲੋਹਗੜੀਏ ਨੇ ਨੰਬਰ ਜਿਹੜਾ ਕਿਵੇਂ ਜੋੜ ਦਿੱਤਾ, ਸ਼ਕੀਨਾ ਦੇ ਸ਼ਹਿਰੋਂ ਕਹਿੰਦੇ ਮੁੰਡਾ ਆਇਆ। ਲਓ ਸਾਹਮਣੇ ਕਹਿੰਦੇ ਜਿਹਨੇ ਨੰਬਰ ਜੋੜਿਆ ਆਹ ਕਹਿੰਦੇ ਬਠਿੰਡੇ ਵਾਲਾ ਮੇਰੇ ਵੀਰ, ਜਿੱਥੋਂ ਦੀ ਕਹਿੰਦੇ ਏਸ਼ੀਆ ਦੀ ਛਾਉਣੀ ਸਭ ਤੋਂ ਕਹਿੰਦੇ ਪ੍ਰਸਿੱਧ ਹੱਦੀ ਛਾਉਣੀ ਕਹਿੰਦੇ ਮੰਨੀ ਗਈ ਹੈ। ਬੀਬੀ ਜ਼ੀਰੋ ਤਿੰਨ ਵਾਲਾ ਮੁੰਡਾ ਬੱਜੋਆਣੇ ਪਿੰਡ ਦਾ ਮੇਰੇ ਵੀਰੋ, ਜਿਹੜਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਿਰੋਧੀਆਂ ਦੇ ਪਾਲੇ ਦੇ ਵਿੱਚ ਕਦੇ ਵੜਿਆ, ਧੱਕ ਧੱਕ ਦਿਲ ਕਰਦਾ। ਪਰ ਇਧਰਲੇ ਪਾਸੇ ਲੈ ਵੀ ਬੁੱਟਰਾ, ਹਲੇ ਗੱਲ ਨਹੀਂ,
ਨਾਲੇ ਗੱਲ ਨਹੀਂ ਬਣੀ, ਗੱਲ ਕਹਿੰਦੇ ਕੌਣ ਬਣਾਉਂਦਾ ਗੱਲ ਸਮੇਂ ਦੀ। ਰੱਬੋ ਦੀ ਰੇਡ, ਨਵਾਂ ਮੁੰਡਾ ਸੋਹਣਾ ਪ੍ਰਦਰਸ਼ਨ ਕਰਦਾ, ਵੱਡੀਆਂ ਆਸਾਂ ਨੇ। ਆਹ ਮੁੰਡਾ ਵੀ ਕਹਿੰਦੇ ਚੜ੍ਹਦੀ ਪੇਸ ਦਾ, ਪਰ ਅੱਜ ਕੱਲ ਮਾਰਕੀਟ 'ਚ ਇਹਦਾ ਸਿੱਕਾ ਚੱਲਦਾ, ਇਹਦਾ ਦੌਰ ਚੱਲਦਾ। ਨਹੀਂ ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜਿਹੜੇ ਕਹਿਣ ਮੁੰਡੇ ਦਾ
ਆਓ ਦੌਰ ਗਿਆ, ਦੌਰ ਗਿਆ, ਵਾਕਈ ਗੱਲਾਂ ਤੇ ਦੌਰ ਦੀਆਂ ਨੇ। ਲਓ ਇਧਰਲੇ ਪਾਸੇ ਮੇਰੇ ਵਿੱਚੋਂ ਆਹ ਮੁੰਡੇ ਦਾ ਦੌਰ ਹਲੇ ਆਉਣਾ ਹੈ ਵੀ ਹਾਲੇ ਤੇ ਸ਼ੁਰੂਆਤਾਂ ਨੇ, ਕਦੋਂ ਸੂਰਜ ਚੜ੍ਹਨ ਹਟਾ ਦਿੱਤੇ ਮਿੱਤਰਾ ਕਾਲੀਆਂ ਰਾਤਾਂ ਨੇ, ਮੋਟਰਸਾਈਕਲ ਦਾ ਜੇਤੂ ਜੱਫਾ ਲਾਵੇ ਤੇ ਚਰਚੇ ਫੇਰ। ਪਰ ਨੰਬਰ ਕਹਿੰਦੇ ਰੇਡਰ ਦਾ ਜਿਹੜਾ ਕਹਿੰਦੇ ਇਸ਼ਾਰੇ ਸੁੱਖੀ ਨੇ ਕਹਿੰਦੇ ਕਰ ਦਿੱਤੇ ਆ।
ਫੈਸਲੇ ਵੀ ਨੰਬਰ ਜਿਹੜਾ ਰੇਡਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ। ਅਗਲੀ ਰੇਡ ਲੋਬੜੀਆ ਅਰਸ਼ ਪਾਉਣ ਲਈ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ।
ਲੈ ਵੀ ਉਧਰਲੇ ਪਾਸੇ ਰਾਜਵੀਰ ਜਿਹੜਾ ਦਸ ਕਿਲੋ ਦੇਸੀ ਘਿਓ ਦਿੱਤਾ ਜਾਣਾ ਦਸਤਾਂ ਨੂੰ, ਉਹ ਸਾਡੇ ਕਹਿੰਦੇ ਚਿੰਟੂ ਭਰਾ ਦੇ ਵੱਲੋਂ ਕਹਿੰਦੇ ਦਿੱਤਾ ਜਾਣਾ। ਬਹੁਤ ਬਹੁਤ ਕਹਿੰਦੇ ਧੰਨਵਾਦ ਹੈ। ਪੈਂਦੀ ਹੋਈ ਕਬੱਡੀ ਦੇ ਸੋਹਣੇ ਵੀਰਾ ਕਰੀ ਗੱਲ।
ਔਰ ਸਾਹਮਣੇ ਨੰਬਰ ਜਿਹੜਾ ਰੇਡਰ ਆਪਦੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ ਹੈ। ਦੋਤੇ ਵਾਲੇ ਸੰਦੀਪ ਦੀ ਇੱਕ ਸਿਫਤ ਹੈ ਵੀ ਆਪਣੀ ਕਬੱਡੀ ਦੇ ਮੇਰੇ ਵੀਰੋ ਜਦ ਰੇਡ ਪਾਉਣੀ ਹੁੰਦੀ ਹੈ, ਪਹਿਲੇ ਹੀ ਆ ਕੇ ਹੰਦਿਆਂ ਦੇ ਕੋਲੇ ਖੜ ਜਾਂਦਾ ਹੈ। ਇਹ ਟਾਵੇਂ ਰੇਡਰ ਹੁੰਦੇ ਆ, ਇਹ ਜਿਗਰੇ ਵਾਲੇ ਹੁੰਦੇ ਆ। ਅਗਲੀ ਰੇਡ ਉਹਨਾਂ ਕਹਿੰਦੇ ਫੇਰ ਬੱਜੋਆਂ ਦੀ ਧਰਤੀ ਹੈ, ਗੋਲਡੀ ਨਾਮ ਹੈ। ਆ ਕਹਿੰਦੇ ਬਾਬੇ ਕਾਲੇ ਨੂੰ ਬਾਈ ਪਿੰਡ ਬਰਨਾਮ ਦੇ ਵਿੱਚ ਮਿਲੇ ਆ, ਉਹਨਾਂ ਪਿੰਡਾਂ ਚੋਂ ਕਹਿੰਦੇ ਇੱਕ ਪਿੰਡ ਵੱਧਿਆ, ਇਹ ਬੱਜੋਂ ਵਾਲੇ ਪਿੰਡ ਤੋਂ ਚੱਲ ਕੇ ਆਇਆ। ਮਹਿਰਾਜ ਦਾ ਇਲਾਕਾ ਹੈ, ਰਾਮਪੁਰੇ ਇਲਾਕੇ ਦਾ ਚੋਬਰ ਰੇਡ ਪਾਉਣ ਲਈ ਵਧਿਆ ਹੈ। ਆ ਕਹਿੰਦੇ ਤਲਵੰਡੀ ਭਾਈ ਦੇ ਲਾਗੇ ਕਰਕੇ ਵਸਿਆ ਪਿੰਡ। ਤੋਤੇ ਵਾਲਾ ਕਿ ਦੱਬ ਗਿਆ ਏ ਤੋਤੇ ਵਾਲਾ, ਉਹ ਬਾਈ ਦੇ ਸ਼ੋਰ ਨੇ ਜਾਂਦੇ, ਜਿਨ੍ਹਾਂ ਨੇ ਦੌਰ ਚਲਾਇਆ
ਉਹਨਾਂ ਦੇ ਦੌਰ ਨਹੀਂ ਜਾਂਦੇ, ਉਹਨਾਂ ਦੇ ਦੌਰ ਨਹੀਂ ਜਾਂਦੇ। ਲਓ ਸਾਹਮਣੇ ਮੇਰੇ ਮਿੱਤਰੋ ਵਾਕਈ ਕਹਿੰਦੇ ਗਗਨ ਭਰਾ ਸਾਡਾ ਤੇ ਨਾਲ ਕਹਿੰਦੇ ਕਾਸ਼ ਹੈ, ਜਿਨ੍ਹਾਂ ਦੇ ਵੱਲੋਂ ਉੱਪਰ ਦੇ ਵਿੱਚ ਬੈਸਟਾਂ ਦੇ ਲਈ ਜਿਹੜੀ ਕਹਿੰਦੇ ਮੱਝ ਦਿੱਤੀ ਜਾਣੀ ਹੈ, ਝੋਟੀ ਦਿੱਤੀ ਜਾਣੀ ਹੈ। ਲਓ ਸਾਹਮਣੇ ਕਹਿੰਦੇ ਦੋਦੇ ਵਾਲੇ ਨੇ ਕਮਾਲ ਜਿਹੜੀ ਕਹਿੰਦੇ ਕਰ ਦਿੱਤੀ ਹੈ। ਕਦੇ ਇਕੱਠੇ ਖੇਡਦੇ ਆ, ਪਰ ਅੱਜ ਕਹਿੰਦੇ ਵਿਰੋਧੀਆਂ ਦੇ ਪਾਲੇ ਦੇ ਵਿੱਚ ਖੜੇ ਆ। ਲਓ ਸਾਹਮਣੇ ਲੈ ਵੀ ਬੁੱਢਾ ਲੋਕੀ ਕਹਿੰਦੇ ਮੋਟਰਸਾਈਕਲ ਜਿੱਤਿਆ ਤੇ ਇੱਕ ਦਾ ਜੱਫਾ ਤੇ ਯਾਰਾ ਬਣਦਾ।
ਤਾਰਾਪੁਰੀਆ ਤਾਰਾ ਤਾਰਾਪੁਰੀਆ ਤਾਰਾਪੁਰੀਆ, ਇੱਕ ਪਾਸੇ ਨਵਾਂ ਜਿਹਾ ਮੁੰਡਾ, ਦੂਜੇ ਪਾਸੇ ਤਾਰਾਪੁਰੀਆ। ਉਹ ਹਰਜੀਤੇ ਦਾ ਕੰਮ ਕਿਵੇਂ ਦਾ ਸੂਰੇ ਵਾਲੇ।
ਆਓ ਸਾਹਮਣੇ
ਓਕੇ ਯਾਰ, ਤੋਤਾ ਓਕੇ ਹੈ। ਅਗਲੀ ਰੇਡ ਲੋਹਗੜੀਆ, ਉਹ ਲੋਹਗੜੀਆ ਲੈ ਵੀ ਪੈਸਾ ਵਾਲੀ ਲਾਈਨ ਚ ਬਾਜੇ ਖਾਨੇ ਵਾਲਿਆ, ਹਾਲੇ ਤੱਕ ਤੂੰ ਤੁਰਿਆ ਆਉਣਾ ਓਏ।
ਆਓ ਸਾਹਮਣੇ ਬੱਲੇ ਬੱਲੇ ਬੱਲੇ, ਉਹਨੇ ਦਸ ਦਿੱਤਾ ਵੀ ਟੱਚ ਲੱਗ ਗਿਆ। ਹਜੇ ਤੇ ਦਸਤਾਂ ਦਾ ਕੰਮ ਔਖਾ ਹੀ ਆ, ਜਿੰਨਾ ਟਾਈਮ ਲਾਸਟ ਵਾਲੀ ਨੇ ਨਾ ਪੈਂਦੀ, ਉਹਨਾਂ ਸਮਾਂ ਮੇਰੇ ਮਿੱਤਰੋ ਸਾਰਾ ਕੁਝ ਸ਼ੱਕ ਦੇ ਘੇਰੇ ਦੇ ਵਿੱਚ ਹੈ। ਇਹਦੇ ਜਗਨੰਦਨ ਨੇ ਦੱਸਣਾ ਜਿਹੜਾ ਕਹਿੰਦੇ ਕਾਲਗੜ੍ਹ ਤੋਂ ਚੱਲ ਗਿਆ ਵੀ ਫੈਸਲੇ ਉਹ ਕਹਿੰਦੇ ਕਿਹਦੇ ਹੱਕ ਦੇ ਵਿੱਚ ਜਾਣੇ ਆ। ਪਰ ਇਧਰਲੇ ਪਾਸੇ ਮੇਰੇ ਮਿੱਤਰੋ ਚਰਚੇ ਹੋਣਗੇ। ਆ ਸਾਹਮਣੇ ਬੱਜੂਆਣੀਆਂ, ਪਰ ਇਧਰਲੇ ਪਾਸੇ ਮੈਂ ਵੀ ਦੋਦੇ ਵਾਲਿਆ, ਗੱਲਾਂ ਨਾਲ ਨਹੀਂ ਯਾਰਾ ਮੈਦਾਨ ਜਿੱਤੇ ਜਾਂਦੇ, ਜ਼ੋਰ ਤੇ ਲਾਉਣਾ ਪੈਂਦਾ ਏ। ਗੱਲਾਂ ਨਾਲ ਮੈਦਾਨ ਨਹੀਂ ਜਿੱਤੇ ਜਾਂਦੇ, ਜ਼ੋਰ ਤੇ ਲਾਉਣਾ ਪੈਂਦਾ ਏ। ਲੋਕੀ ਮੰਨਦੇ ਨਹੀਂ ਐ ਯਾਰਾ, ਇਹਨਾਂ ਨੂੰ ਮਨਾਉਣਾ ਪੈਂਦਾ ਏ। ਲਓ ਸਾਹਮਣੇ ਕਹਿੰਦੇ ਪੈਂਦੀ ਹੋਈ ਕਬੱਡੀ ਐ ਚਾਰਾਂ ਦੇ ਵਿੱਚੋਂ ਇਧਰਲੇ ਪਾਸੇ ਔਰ ਸਾਹਮਣੇ ਬਾਜੇ ਖਾਨੇ ਦਾ ਸੰਦੀਪ ਕੋਸ਼ਿਸ਼ ਕਰਦਾ, ਪਰ ਨੰਬਰ ਜਿਹੜਾ ਰੇਡਰ ਦੇ ਹਿੱਸੇ ਤੇ ਵੱਡੇ ਬਾਈ ਕਰ ਦਿਓ ਗੱਲ।
ਅਗਲੀ ਰੇਡ ਮੁੰਡਾ ਹਰਜੀਤ ਪਾਉਣ ਲਈ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ। ਆ ਨਵਾਂ ਜਿਹਾ ਮੁੰਡਾ, ਆਹ ਮੁੰਡੇ ਨੇ ਕਹਿੰਦੇ ਨਵੀਂ ਨਵੀਂ ਐਂਟਰੀ ਉੱਪਰ ਕੀਤੀ ਹੈ ਤੇ ਚੋਟੀ ਚੋਟੀ ਦੇ ਮੱਲਾਂ ਦੇ ਸਿਰੇ ਦੀਆਂ ਰੇਡਾਂ ਪਾ ਜਾਂਦਾ ਹੈ। ਹਰਜੀਤ ਕਹਿੰਦੇ ਕੋਟ ਭਾਈ ਦੀ ਧਰਤੀ ਦਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਔਰ ਇੱਕ ਪਾਸੇ ਆ ਚੋਬਰ, ਆ ਮੁੰਡਾ ਬਠਿੰਡੇ ਵਾਲਾ, ਮੁੰਡਾ ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ, ਬਠਿੰਡੇ ਵਾਲਾ, ਮੰਦਰ ਸੁੰਦਰ ਸੇਰ ਦਾ ਭਾਈ ਸੇਲ ਬਰਾ ਕੋਟ ਭਾਈ ਸੇਲ ਬਰਾ।
ਲੈ ਵੀ
ਉਹ ਸੂਰੇ ਵਾਲਿਓ, ਕੀ ਹਾਲ ਚਾਲ ਹੈ? ਓਏ ਆਉਣਾ ਨਹੀਂ ਫਿਰ ਪਿਆ ਸਿਰਾ ਹੋਇਆ ਪਿਆ। ਇਹ ਤੋਂ ਉੱਤੇ ਤੇ ਰੱਬ ਦਾ ਨਾਂ ਹੀ ਹੈ, ਇਹ ਤੋਂ ਉੱਤੇ ਤੇ ਕੁਝ ਨਹੀਂ, ਇਹ ਤੇ ਉੱਤੇ ਤੇ ਕੁਝ ਨਹੀਂ। ਪਰ ਸਾਹਮਣੇ ਕੌਣ ਆ? ਬੈਸਟ ਵਾਲੀ ਲਾਈਨ ਚ ਹੈ, ਜਿਹੜਾ ਦੂਰੀਆਂ ਮੋੜਦਾ ਨਾ, ਇਹ ਬੈਸਟ ਵਾਲੀ ਲਾਈਨ ਚ ਹੈ। ਅਗਲੀ ਰੇਡ ਮੁੰਡਾ ਕਹਿੰਦੇ ਫੇਰ ਐਨ ਕਹਿੰਦੇ ਤਿਆਰ ਬਰ ਤਿਆਰ ਹੈ।
ਆਓ ਸਾਹਮਣੇ ਕਹਿੰਦੇ ਤਿਆਰ ਬਰ ਤਿਆਰ, ਨੂੰ ਪਤਾ ਵੀ ਤਿਆਰੀ ਫੜਨੀ ਪੈਣੀ ਹੈ। ਲਓ ਸਾਹਮਣੇ ਮੇਰੇ ਮਿੱਤਰੋ ਚਰਪੇ ਕਹਿੰਦੇ ਵੱਡੇ ਜਿਹੜੇ ਇਹਨਾਂ ਖਿਡਾਰੀਆਂ ਦੇ ਆ। ਹਾਂ, ਲੈ ਵੀ ਹੋਲਡ ਵਾਲੇ ਨੰਬਰ ਦਾ, ਲੈ ਵੀ ਹਾਂ, ਦਰਸ਼ਕ ਹਜੇ ਨੇ ਯਾਰਾ ਹੋਰ ਦੇਖਣਾ ਚਾਹੁੰਦੇ ਵੀ ਇਹ ਹੋਈ ਨਹੀਂ ਤਸੱਲੀ, ਦਿਲ ਹੋਰ ਮੰਗਦਾ। ਬੈਠੇ ਆ ਕਬੱਡੀ ਨੂੰ ਚਾਹਣ ਵਾਲੇ। ਹਾਂ, ਇਧਰਲੇ ਪਾਸੇ ਪੰਜਾਬ ਲਾਈਵ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਔਰ ਨਾਲ ਇਧਰਲੇ ਪਾਸੇ ਸਰਬੱਤ ਪੰਜਾਬ ਲਾਈਵ ਵਾਲੇ ਭਰਾ ਪਹਿਲੇ ਦਿਨ ਤੋਂ ਲੈ ਕੇ ਜਿਹੜਾ ਮੇਲਾ ਕਵਰ ਕੀਤਾ ਹੈ, ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਲੈ ਵੀ ਕਿਹੜੇ ਕਿਹੜੇ ਕਹਿੰਦੇ ਵੀ ਹਲੇ ਹੋਇਆ ਨਹੀਂ ਨਿਬੇੜਾ, ਹਜੇ ਹੋਊਗਾ। ਲੈ ਵੀ ਜਿਹੜੇ ਜਿਹੜੇ ਚਾਹੁੰਦੇ ਵੀ ਇੱਕ ਦੋ ਕਬੱਡੀਆਂ ਹਜੇ ਹੋਰ ਪੈਣੀਆਂ ਚਾਹੀਦੀਆਂ, ਇੱਕ ਵਾਰੀ ਰੌਲਾ ਜਿਹਾ ਪਾ ਦਿਓ।
ਉਹ ਨੰਬਰ ਜਿਹੜਾ ਰੈਫਰੀ ਡਿਸੀਜਨ ਦਿੱਤਾ ਗਿਆ ਵੀਰ ਸਾਡੇ ਨੋਟ ਕਰ ਲਓ। ਬੱਜੋਣੇ ਵਾਲਾ ਕਹਿੰਦੇ ਫੇਰ ਰੇਡ ਪਾਉਣ ਲਈ ਵਧਾਇਆ। ਇਹ ਆ ਗੋਲਡੀ ਬੱਜੋਣ ਦੀ ਧਰਤੀ ਦਾ ਅੱਜ ਦੀ ਤਰੀਕ ਦਾ ਵਧੀਆ ਰੇਡਰ ਬਣ ਗਿਆ। ਹੁਣ ਸਾਹਮਣੇ ਆ ਜੱਫਿਆਂ ਦੇ ਮੈਚ ਕਹਿੰਦੇ ਸਿਰੇ ਰਹਿ ਨੰਬਰ ਜਿਹੜਾ ਰੇਡਰ ਜੋੜ ਗਿਆ ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਅੱਜ ਤੇ ਮੈਨੂੰ ਲੱਗਦਾ ਉਹ ਹੋ ਗਿਆ ਜਿਹੜਾ ਕੁਝ ਇਲਾਕਾ ਚਾਹੁੰਦਾ ਹੈ, ਵੱਡੇ ਵੱਡੇ ਮੇਲਿਆਂ ਤੇ ਚਾਹੁੰਦਾ ਹੈ। ਕੋਟ ਭਾਈ ਦੇ ਦੋਦਾ ਫਾਈਨਲ ਖੇਡਿਆ ਹੈ ਤੇ ਮੈਨੂੰ ਲੱਗਦਾ, ਹਾਂਜੀ ਹਾਂਜੀ,
ਔਰ ਇੱਕ ਹੀ ਮਿੰਟ ਵੀਰੇ, ਚੱਲਦਾ ਮੈਚ ਸਮਾਪਤ ਹੋਇਆ ਤੇ ਦੋਦੇ ਦੇ ਨੰਬਰ ਨੇ ਸਾਢੇ ਨੌ ਤੇ ਕੋਟ ਭਾਈ ਦੇ ਨੰਬਰ ਨੇ ਤੇਰਾਂ। ਅੱਜ ਦੇ ਮੇਲੇ ਦੀ ਫਾਸਟ ਟੀਮ ਕੋਟ ਭਾਈ ਤੇ ਸੈਕੰਡ ਟੀਮ ਜਿਹੜੀ ਦੋਦਾ। ਲੈ ਵੀ ਜਿਨ੍ਹਾਂ ਦਾ ਬੈਸਟ ਵੀ ਜਿਹੜੇ ਜ਼ਰੂਰ ਦੱਸ ਦੇਵਾਂਗੇ।
ਲੈ ਵੀ ਉਧਰਲੇ ਪਾਸੇ ਰਾਜਵੀਰ ਬਾਈ ਆਏ ਨੇ। ਇੱਕ ਮੁੰਡਾ ਜ਼ਿਲ੍ਹੇ ਬਠਿੰਡੇ ਦੇ ਕਹਿੰਦੇ ਬੱਜੋਂ ਨੇ ਪਿੰਡ ਚੋਂ ਕਹਿੰਦੇ ਆਇਆ, ਉਹਨੇ ਕਹਿੰਦੇ ਛੇ ਕਬੱਡੀਆਂ ਪਾਈਆਂ ਤੇ ਨਾਨ ਸਟਾਪ ਕਹਿੰਦੇ ਰਿਹਾ। ਅਰਸ਼ ਦੀਆਂ ਛੇ ਕਬੱਡੀਆਂ ਨੇ ਤੇ ਪੰਜ ਨੰਬਰ ਕਹਿੰਦੇ ਅਰਸ਼ ਦੇ ਹੈ।
ਸੰਦੀਪ ਦੇ ਕਹਿੰਦੇ ਪੰਜ ਟੱਚ ਹੈ, ਤਿੰਨ ਜੱਫੇ ਹੈ। ਅੱਜ ਦਾ ਜਿਹੜਾ ਕਹਿੰਦੇ ਬੈਸਟ ਮੇਰੇ ਵੀਰੋ ਉਹ ਕਹਿੰਦੇ ਸੰਦੀਪ।
ਅੱਜ ਦੇ ਮੇਲੇ ਦਾ ਬੈਸਟ ਰੇਡਰ ਬੱਜੋਂ ਦੇ ਗੋਲਡੀ ਨੇ ਛੇ ਕਬੱਡੀਆਂ ਪਾ ਕੇ ਛੇ ਨੰਬਰ ਹਾਸਲ ਕੀਤੇ ਆ। ਬੱਜੋਂ ਦਾ ਗੋਲਡੀ ਅੱਜ ਦੇ ਮੇਲੇ ਦਾ ਬੈਸਟ ਰੇਡਰ ਬਣ ਗਿਆ। ਕਰੀ ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਵੀਰੋ। ਔਰ ਬਾਜੇ ਖਾਨੇ ਵਾਲੇ ਸੰਦੀਪ ਨੇ ਪੰਜ ਟੱਚ, ਤਿੰਨ ਜੱਫੇ, ਅੱਜ ਦੇ ਮੇਲੇ ਦਾ ਜਾਫੀ ਬਾਜੇ ਖਾਨ ਦਾ ਸੰਦੀਪ ਬਣ ਗਿਆ। ਇੱਕ ਵਾਰੀ ਉਹਨਾਂ ਦੇ ਵੀ ਜ਼ੋਰਦਾਰ ਤਾੜੀਆਂ ਮਾਰ ਦੋ।
ਮੁੰਡੇ ਨੇ ਕਹਿੰਦੇ ਕਮਾਲ ਕਰ ਦਿੱਤੀ।